ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ Wattan Di Mitti NEWS CHANNEL ਦੀ ਟੀਮ ਨੂੰ ਲੈ ਕੇ ਪਹੁੰਚੇ ਹਾਂ ਘਣੀਪੁਰ ਕਾਲੇ, ਜਿੱਥੇ ਬਾਬਾ ਪੀਰ ਮੁਰਾਦ ਸ਼ਾਹ ਜਿਹੜੇ ਨੇ ਉਹਨਾਂ ਦਾ ਮੇਲਾ ਚੱਲ ਰਿਹਾ ਹੈ, ਬਾਬਾ ਲੱਖੇ ਸ਼ਾਹ ਜੀ ਦਾ, ਘਣੀਪੁਰ ਕਾਲੇ ਵਾਲਿਆਂ ਜੀ ਦਾ। ਤੇ ਇਹ ਸਾਰਾ ਪ੍ਰੋਗਰਾਮ ਮੈਂ ਤੁਹਾਨੂੰ ਲਾਈਵ ਦਿਖਾਵਾਂਗਾ। ਇਹ ਪ੍ਰੋਗਰਾਮ ਐਂਡ ਤੱਕ ਦੇਖਣਾ। ਮਸਤਾਂ ਦੀ ਰਾਤ ਹੈ, ਇਸ ਨੂੰ ਇੰਜੋਏ ਕਰਨਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਨਿਊਜ਼ ਚੈਨਲ ਵਤਨ ਦੀ ਮਿੱਟੀ।
ਬਨ ਪਾਣੀ ਜਿਵੇਂ ਤੜਫੇ ਮਛਲੀ ਕਰਦਾਈ। ਹਰ ਦਮ ਮੇਰੇ ਕੋਲ ਤੂੰ ਰਹਿੰਦਾ, ਹਰ ਦਮ ਮੇਰੇ ਕੋਲ ਤੂੰ ਰਹਿੰਦਾ। ਆ ਲੋਕੀ ਆਖਣ ਕੱਲੀ ਆ, ਆ ਲੋਕੀ ਆਖਣ ਕੱਲੀ ਆ, ਕਲਮਾ ਪੜ੍ਹਦੀ گرو دے ناں دا، کلمہ پڑھدی پیر دے ناں دا۔ او لوکی آکھن جھلی آ، کلمہ پڑھدی یار دے ناں دا، او کلمہ پڑھدی گرو دے ناں دا۔ اک شاعر نے گل لکھی ہے اس روح واسطے۔ ਸੁੱਤੀਏ ਭਾਗ ਪਵਿੱਤਰ ਨੀ, ਸੁੱਤੀਏ ਭਾਗ ਪਵਿੱਤਰ ਨੀ। ایہہ جیہڑی روح بولدی ہے، ایہہ سچی ہے، نہ مردی ہے نہ جمدی ہے۔ ਸੁੱਤੀਏ ਭਾਗ ਪਵਿੱਤਰ ਨੀ, ایتھے ਦਮ ਦਾ ਰਤਾ ਵਸਾਹ ਨਹੀਂ ਓ। ਰਸ ਪੀਣਿਆਂ ਭੌਰਾਂ ਤੋਂ ਬਚ ਜਾਵੀਂ, ਰਸ ਪੀਣਿਆਂ ਭੌਰਾਂ ਤੋਂ ਬਚ ਜਾਵੀਂ, ਬਚ ਜਾਵੀਂ। ਰਸ ਪੀਣਿਆਂ ਭੌਰਾਂ ਤੋਂ ਬਚ ਜਾਵੀਂ, ਇਹਨਾਂ ਛੱਡਣਾ ਤੇਰੇ ਵਿੱਚ ਸਾਹ ਨਹੀਂ ਓ। ਭੈਰਵੀਂ ਲਾਉਣਾ, ਭੈਰਵੀਂ। ਲਾੜਿਆ ਓਏ ਤੇਰੀ ਜੁਗਨੀ ਏ, ਤੂੰ ਮੈਨੂੰ ਤਾਰਿਆ ਓਏ, ਤੇਰੀ ਜੁਗਨੀ ਏ, ਤੂੰ ਮੈਨੂੰ ਤਾਰਿਆ ਓਏ, ਤੇਰੀ ਜੁਗਨੀ। ਤੇਰੇ ਬੂਹੇ ਅੱਗੇ ਆਕਾ ਛੱਡੇ ਭੈਣ ਤੇ ਭਰਾ, ਤੇਰੇ ਬੂਹੇ ਅੱਗੇ ਆਕਾ ਛੱਡੇ ਭੈਣ ਤੇ ਭਰਾ। ਹੋ ਗਿਆ ਦਰ ਤੇਰੇ ਤੇ ਆ ਗਿਆ, ਦਰ ਤੇਰੇ ਤੇ ਆ। ਮੈਨੂੰ ਖੈਰ ਖਜ਼ਾਨਿਓਂ ਪਾ, ਮੈਨੂੰ ਖੈਰ ਖਜ਼ਾਨਿਓਂ ਪਾ, ਤੇ ਗਾਵਾਂ ਦਮ ਦਮ ਤੇਰੀ ਜੁਗਨੀ। ਜਨਾਬ ਤੇਰਾ ਲਾੜਿਆ, ਸ਼ਾਹ ਲਾੜਿਆ ਓਏ, ਤੇਰੀ ਜੁਗਨੀ ਪੁਰਖਾਂ ਨੂੰ ਸਭ ਮੇਲੇ ਦੀ ਮੁਬਾਰਕ ਹੋਵੇ। ਬਹੁਤ ਆਪਣਾ ਕੀਮਤੀ ਸਮਾਂ ਕੱਢ ਕੇ ਸਭ ਸੰਗਤਾਂ, ਸੰਤ ਮਹਾਂਪੁਰਖ ਦਰਸ਼ਨ ਦੀਦਾਰੇ ਦੇਣ ਡਏ ਹੈ ਸਭ ਸੰਗਤਾਂ ਨੂੰ। ਬਹੁਤ ਇਹਨਾਂ ਦਾ ਧੰਨਵਾਦ ਹੈ। ਤੇ ਆਓ ਆਪਾਂ ਸ਼ਬਦ ਕਹਿ ਰਹੇ ਹਾਂ ਸਾਧ ਸੰਗਤ ਦੇ ਦਰਸ਼ਨ ਕਰਨ ਵਾਸਤੇ। ਤੇ ਲਓ।
ਇੱਕ ਦੋ ਸ਼ਬਦਾਂ ਨਾਲ ਹੀ ਅਸੀਂ ਸਮਾਪਤੀ ਕਰ ਦਈਏ, ਸਾਰਾ ਇਹਨਾਂ ਕੋਲ ਟਾਈਮ ਆ। ਬਾਬਾ ਲੱਖੇ ਸ਼ਾਹ ਜੀ ਇੱਕ ਨਾ ਸਾਡੇ ਕੋਲ ਆਉਣਾ। ਇਹ ਵਤਨ ਦੀ ਮਿੱਟੀ ਤੇ ਚੈਨਲ ਗੜੀ ਹੋਣ ਬਾਬਾ ਜੀ। ਇਹ ਮਹਿਫਲ ਦੇ ਵਿੱਚ ਆਪਣੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨਗੇ ਬਾਬਾ ਲੱਖੇ ਸ਼ਾਹ ਜੀ, ਸਾਡੀ ਸਰਕਾਰ ਦੇ ਸੇਵਕ। ਫੁੱਲ ਸੋਨੇ ਦੀਆਂ ਟੱਲੀਆਂ ਵੇ ਸੌਦਾ ਇੱਕੋ ਜਿਹਾ, ਤੇਰੇ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ, ਤੇਰੇ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ। ਤੇਰੀਆਂ ਕੁਦਰਤਾਂ ਨਿਆਰੀਆਂ ਨੇ। ਮੇਰੇ ਵੱਡੇ ਭੈਣ ਜੀ, 50 ਲੱਖ ਟੁਕੜੇ ਅਰਦਾਸ ਕਰਾ ਕੇ ਗਏ ਨੇ ਦਾਤਾ।
ਚੈਨਲ ਤੇ ਇੱਥੇ ਆਏ ਨੇ। ਲਾਈਵ ਦੇਸਾਂ ਵਿਦੇਸਾਂ 'ਚ ਇਹ ਲਾਈਵ ਜਾਣਾ ਦਰਬਾਰ ਦਾ ਪ੍ਰੋਗਰਾਮ ਜਿੰਨਾ ਵੀ ਹੈ। ਕਵਾਲ ਵੀ ਇੱਥੇ ਆਏ ਨੇ, ਹੋਰ ਵੀ ਕਲਾਕਾਰ ਆਏ ਨੇ। ਸਰਕਾਰ ਬਾਬਾ ਲੱਖੇ ਸ਼ਾਹ ਜੀ ਸਟੇਜ ਵੱਲ ਨੂੰ ਆਉਂਦੇ ਨੇ, ਇਸ ਚੈਨਲ ਦੇ ਸਾਹਮਣੇ ਹੈ। ਹੁਣ ਸਾਡੇ ਕੋਲ ਕਲਾਕਾਰ ਕੋਲੋਂ ਆਉਣਗੇ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕ ਕੇ। ਦੇਖੋ, ਚੈਨਲ ਚੱਲ ਰਿਹਾ ਨੇ, ਇਹ ਦੇਸਾਂ ਵਿਦੇਸਾਂ 'ਚ ਫੋਟੋਆਂ ਜਾ ਰਹੀਆਂ ਨੇ। ਇਹ ਦਾਦਾ ਜੀ ਕਿਰਪਾ ਕਰ।
ਸ਼ਾਹ ਜੀ, ਧੰਨ ਧੰਨ ਬਾਬਾ ਬੇਲੀ ਸ਼ਾਹ ਜੀ ਦਾ ਸਾਲਾਨਾ ਭੰਡਾਰਾ ਚੱਲ ਰਿਹਾ ਏ। ਸਾਰੀਆਂ ਸੰਗਤਾਂ ਨੂੰ, ਸਾਰੀਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਉਰਸ ਦੀਆਂ। ਤੇ ਸਾਡੇ ਵੱਲੋਂ, ਹਰਦੇਵ ਸਿੰਘ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਮੁਬਾਰਕਾਂ, ਸਾਡੇ ਪਾਪਾ ਜੀ ਦਾ 40 ਆ ਅੱਜ ਦੇ ਦਿਨ, ਮਤਲਬ ਇਹਨਾਂ ਨੇ ਚੋਲਾ ਛੱਡਿਆ ਸੀ, ਇਹਨਾਂ ਨੂੰ ਭੋਰੇ 'ਚ ਪਾਇਆ ਸੀ ਤੇ ਇਸ ਕਰਕੇ ਉਹਨਾਂ ਦਾ ਦਿਨ ਆ। ਤੇ ਬਹੁਤ ਬਹੁਤ ਵਧਾਈਆਂ ਹੋਣ, ਬਾਬਾ ਜੀ ਦਾ ਮੇਲਾ ਆ ਬੜੀ।
ਜਿਹੜਾ ਮੇਲਾ ਚੱਲ ਰਿਹਾ ਹੈ ਬਾਬਾ ਗੁਰਮੁਖ ਸ਼ਾਹ ਜੀ ਦਾ, ਬੇਲੀ ਸ਼ਾਹ ਜੀ ਦਾ, ਬਾਬਾ ਲੱਖਾ ਸ਼ਾਹ ਜੀ ਦਾ, ਇਹਨਾਂ ਨੂੰ ਸੰਗਤਾਂ ਨੂੰ ਬਹੁਤ ਬਹੁਤ ਮੇਰੇ ਵੱਲੋਂ, ਕੁਲਵਿੰਦਰ ਕੌਰ ਵੱਲੋਂ ਬਹੁਤ ਬਹੁਤ ਵਧਾਈਆਂ।
ਮੈਂ ਅਜੇ ਕੁਮਾਰ ਵੇਰਕਾ ਤੋਂ। ਇਹ ਸਾਡੇ ਬਾਬਾ ਗੁਰਮੁਖ ਸ਼ਾਹ ਜੀ, ਸਾਡੇ ਗੁਰੂ ਮਹਾਰਾਜ, ਇਹਨਾਂ ਦਾ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ। ਅਸੀਂ ਸਾਰੇ ਹੀ ਮਿਲ ਕੇ ਤੇ ਇੱਥੇ ਮੇਲਾ ਮਨਾਉਂਦੇ ਆਂ ਬਾਬਾ ਜੀ ਦਾ, ਗੁਰਮੁਖ ਜੀ ਦਾ, ਤੇ ਬੜੇ ਹੀ ਸ਼ਰਧਾ ਨਾਲ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ। ਤੇ ਅਸੀਂ ਇਸ ਮੇਲੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।